ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਸ ਵੀਡੀਓ 'ਚ ਤੁਹਾਨੂੰ ਇਸ ਸਥਾਨ ਦਾ ਪੂਰਾ ਇਤਿਹਾਸਕ ਜ਼ਿਕਰ ਕਰਾਂਗੇ ਜੀ। ਆਇਓ। ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੁਗਲਾਂ ਦੇ ਖਿਲਾਫ ਚਾਰ ਜੰਗਾਂ ਲੜੀਆਂ, ਚਾਰੇ ਜੰਗਾਂ ਹੀ ਫਤਿਹ ਪ੍ਰਾਪਤ ਕੀਤੀ ਅਤੇ ਇਸ ਵਿੱਚ ਚੌਥੀ ਜੰਗ ਕਰਤਾਰਪੁਰ, ਜ਼ਿਲ੍ਹਾ ਜਲੰਧਰ ਸੰਮਤ 1691 ਨੂੰ ਸੰਨ 1634 ਵਿੱਚ ਲੜੀ, ਜਿਸ ਵਿੱਚ ਪੈਂਦੇ ਖਾਨ ਨੂੰ ਮੁਕਤੀ ਦੇਣ ਉਪਰੰਤ ਪਿੰਡ ਅਠੋਲਾ ਤੋਂ ਹੁੰਦੇ ਹੋਏ ਇਸ ਸਥਾਨ ਤੇ ਆਏ ਅਤੇ ਇਸ ਸਥਾਨ ਤੇ ਆਪਣੇ ਚਰਨ ਸੇਵਕ ਭਾਈ ਸਰੰਦਾ ਕੁੰਦੀ ਰਾਮਗੜ੍ਹੀਆ ਪਰਿਵਾਰ ਦੇ ਗ੍ਰਹਿ ਆਉਣਾ ਤੈਅ ਕੀਤਾ ਅਤੇ ਆਪ ਜੀ ਇਸ ਸਥਾਨ ਤੇ ਗੁਰਦੁਆਰਾ ਛੇਵੇਂ ਪਾਤਸ਼ਾਹੀ ਸੁਭਾਵਿਕ ਹਨ, ਸੁਭਾਇਮਾਨ ਹੈ ਅਤੇ ਸੰਤ ਫਕੀਰ ਬਾਬਾ ਸ਼ੇਖ ਦਰਵੇਸ਼ ਵੀ ਦਰਸ਼ਨ ਕਰਨ ਲਈ ਆਇਆ। ਗੁਰੂ ਸਾਹਿਬ ਦੇ ਦਰਸ਼ਨ ਕੀਤੇ ਅਤੇ ਬਚਨ ਬਿਲਾਸ ਕੀਤੇ ਅਤੇ ਆਪਣੇ ਨਿਵਾਸ ਸਥਾਨ ਤੇ ਵਾਪਸ ਚਲੇ ਗਏ। ਜਦੋਂ ਗੁਰੂ ਸਾਹਿਬ ਜੀ ਦੇ ਪਿੱਛਾ ਕਰਦੀ ਮੁਗਲ ਫੌਜ ਇਸ ਸਥਾਨ ਤੇ ਆਈ ਤਾਂ ਸ਼ੇਖ ਦਰਵੇਸ਼ ਨੂੰ ਪੁੱਛਿਆ ਕਿ ਤੂੰ ਗੁਰੂ ਸਾਹਿਬ ਨੂੰ ਦੇਖਿਆ ਕਿ ਨਹੀਂ? ਤੇ ਸ਼ੇਖ ਦਰਵੇਸ਼ ਨੇ ਜਵਾਬ ਦਿੱਤਾ ਕਿ ਮੈਂ ਗੁਰੂ ਸਾਹਿਬ ਜੀ ਨੂੰ ਸੁਣਿਆ ਤਾਂ ਹੈ, ਪਰ ਦੇਖਿਆ ਨਹੀਂ। ਦੇਖਿਆ ਨਹੀਂ ਮਤਲਬ ਕਿ ਮੈਂ ਗੁਰੂ ਸਾਹਿਬ ਜੀ ਨੂੰ ਸੁਣਿਆ ਤਾਂ ਹੈ, ਪਰ ਇਹਨਾਂ ਅੱਖਾਂ ਨੇ ਨਹੀਂ ਤੱਕਿਆ। ਇਸ ਤਰ੍ਹਾਂ ਬਾਬਾ ਸ਼ੇਖ ਦਰਵੇਸ਼ ਜੀ ਦੇ ਅੱਖਾਂ ਉੱਤੇ ਪੱਟੀ ਬੰਨ੍ਹਣ ਦਾ ਕਾਰਨ ਸਹਿਜੇ ਪਤਾ ਚੱਲ ਜਾਂਦਾ ਹੈ ਜੀ। ਗੁਰੂ ਸਾਹਿਬ ਜੀ ਇਸ ਸਥਾਨ ਤੇ 3 ਦਿਨ ਰਹੇ। ਇੱਥੋਂ ਹੀ ਹੁੰਦੇ ਹੋਏ ਫਗਵਾੜਾ, ਪਿੰਡ ਸੰਤਰਾ ਅਤੇ ਬੰਗੇ ਤੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ। ਕੁੰਦੀ ਗ੍ਰਹਿ ਨੇ ਆਪਣੇ ਮਕਾਨ ਤੇ ਉਹ ਕਮਰੇ ਜਿਹੜੇ ਜਿਸ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 3 ਦਿਨ ਰਹੇ, ਰਾਖਵਾਂ ਕਰ ਦਿੱਤਾ ਅਤੇ ਉਸੇ ਕਮਰੇ ਵਿੱਚ ਇੱਕ ਥੜਾ ਸਾਹਿਬ ਸੁਭਾਵਿਕ ਕਰ ਦਿੱਤਾ। ਉਸੇ ਥੜਾ ਸਾਹਿਬ ਦੇ ਉੱਤੇ ਹੁਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ ਜੀ। ਤੇ ਇਸ ਥੜਾ ਸਾਹਿਬ ਨੂੰ ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾ ਚੁੱਕੇ ਹਾਂ ਜੀ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।